ਸਾਬਕਾ ਕੈਬਨਿਟ ਮੰਤਰੀ ਤੀਕਸ਼ਨ ਸੂਦ ਵੱਲੋਂ ਇੱਕ press conference ਕੀਤੀ ਗਈ, ਜਿੱਥੇ ਉਹਨਾਂ ਨੇ ਮੌਜੂਦਾ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਤੇ ਕਈ ਇਲਜ਼ਾਮ ਲਗਾਏ। ਇਸ ਮੌਕੇ tikshan sood ਨੇ ਕਿਹਾ ਹੈ ਕਿ ਸੁੰਦਰ ਸ਼ਾਮ ਅਰੋੜਾ ਵੱਲੋਂ ਕਈ ਘੁਟਾਲੇ ਕੀਤੇ ਨੂੰ ਲੈ ਕੇ ਉਹ ਦਸਤਾਵੇਜ਼ ਲੈ ਕੇ ਇੱਥੇ ਪਹੁੰਚੇ ਹੋਏ ਨੇ।
ਸਰਕਾਰ ਵੱਲੋਂ, ਇਸ ਮੁੱਖ ਮੰਤਰੀ ਵੱਲੋਂ, ਇਸ ਮਿਨਿਸਟਰ ਦੀ ਰਜਾਮੰਦੀ ਦੇ ਨਾਲ ਇਹਨਾਂ ਦੀ ਪਾਰਟੀ ਦੇ ਲੋਕ ਡਾਇਰੈਕਟਰ ਅਪਾਇੰਟ ਹੋਏ, ਜਿਨ੍ਹਾਂ ਨੇ ਬੋਰਡ ਆਫ ਡਾਇਰੈਕਟਰ the meeting ਦੇ ਵਿੱਚ ਪਾਸ ਕਰਨੇ ਹੁੰਦੇ।
ਬਸ ਆਹ ਥੱਲੇ ਰੱਖਿਓ, ਠੀਕ ਹੈ।
ਜਿਵੇਂ ਇਹ ਜੇਸੀਟੀ ਇਲੈਕਟ੍ਰੋਨਿਕਸ ਦੀ ਬੱਤੀ ਏਕੜ ਜ਼ਮੀਨ ਦੇ ਘੁਟਾਲੇ ਦਾ ਮਾਮਲਾ ਸੀ, ਤੇ ਆਪਾਂ ਅੱਗੇ ਤੁਹਾਡੇ ਅੱਗੇ ਸਾਰਾ ਸਪਸ਼ਟ ਕੀਤਾ ਸੀ ਵੀ ਆਈ I R S ਅਫਸਰ ਸੁਰਿੰਦਰ ਕੌਰ ਬੜੈਚ ਜੀ ਨੇ ਕਿਹਾ ਕਿ ਮੈਂ ਇਹਨੂੰ ਅਪਰੂਵ ਨਹੀਂ ਕਰਦੀ, ਕਿਉਂਕਿ ਇਹ ਜਿਹੜਾ ਘਪਲਾ ਹੈਗਾ ਆ, ਇਹ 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 ਲੀਗਲੀ ਨਹੀਂ ਵੈਲਿਡ ਹੈਗਾ। ਇਹ ਚੀਜ਼ਾਂ ਜਿਹੜੀ ਟ੍ਰਾਂਸਫਰ ਕਰ ਰਹੇ ਆ, ਤੁਹਾਨੂੰ ਇਹ ਐਡਵੋਕੇਟ ਜਨਰਲ ਦੀ ਵੀ ਓਪੀਨੀਅਨ ਲੈਣੀ ਚਾਹੀਦੀ ਆ ਔਰ ਫਾਈਨੈਂਸ ਡਿਪਾਰਟਮੈਂਟ ਦੀ ਵੀ, ਕਿਉਂਕਿ ਇਹਦੇ ਵਿੱਚ ਸਿੱਧਾ ਸਿੱਧਾ ਇੱਕ ਸੌ ਪੱਚੀ ਕਰੋੜ ਰੁਪਏ ਦਾ ਜਿਹੜਾ ਹੈਗਾ ਉਹ ਨੁਕਸਾਨ ਸਰਕਾਰ ਨੂੰ ਹੋ ਰਿਹਾ। ਜਿੱਥੇ ਦੋ ਪੈਸੇ ਦਾ ਵੀ ਨੁਕਸਾਨ ਸਰਕਾਰ ਨੂੰ ਹੋਵੇ, ਉੱਥੇ ਫਾਈਨੈਂਸ ਡਿਪਾਰਟਮੈਂਟ ਦੀ ਮਨਜ਼ੂਰੀ ਲੈਣੀ ਪੈਂਦੀ ਆ ਤੇ ਬਾਅਦ ਚ ਕੈਬਨਿਟ ਨੂੰ ਪਾਸ ਕਰਨਾ ਪੈਂਦਾ। ਸੋ ਇਹਨਾਂ ਨੇ ਕੁਝ ਨਹੀਂ ਕੀਤਾ। ਇਹਨਾਂ ਨੇ ਉਹਦੇ ਬਾਅਦ ਕੋਸ਼ਿਸ਼ ਕੀਤੀ, ਉਹਨਾਂ ਤੋਂ ਪੀਐਸਆਈਸੀ ਦੇ ਅਫਸਰਾਂ ਤੋਂ ਵੀ ਦੋ ਵਾਰੀ ਬਿਆਨ ਦਵਾਏ ਆ ਵੀ ਜੋ ਸੌਦਾ ਹੋਇਆ ਸਹੀ ਆ। ਮੰਤਰੀ ਜੀ ਨੇ ਵੀ ਕਿਹਾ ਜੋ ਸੌਦਾ ਹੋਇਆ ਸਹੀ ਆ, ਪਰ ਜਿਨ੍ਹਾਂ ਨੇ ਪਾਸ ਕਰਨਾ, ਜਿਹੜੇ board of directors P S I C ਦੇ ਚਾਰ ਬੋਰਡ ਆਫ ਡਾਇਰੈਕਟਰ, ਉਹਨਾਂ ਦੇ ਵਿੱਚੋਂ ਆਹ ਡਾਕੂਮੈਂਟ ਆ, ਉਹਨਾਂ ਦੇ ਨਾਮ ਆ, ਇੱਕ ਵਾਈਸ ਪ੍ਰੈਜ਼ੀਡੈਂਟ ਆ, ਪ੍ਰੈਜ਼ੀਡੈਂਟ ਇਹਨਾਂ ਦੇ ਹੱਥ ਦੀ ਕਠਪੁਤਲੀ ਆ ਜਿਹੜਾ ਉਹ ਗੁਰਪ੍ਰੀਤ, ਉਹ ਜੋ ਇਹ ਚਾਹੁੰਦੇ ਆ ਕਰੀ ਜਾਂਦਾ ਆ। Mahesh Kumar single vice chairman, Sandeep Kumar director, ਇਹ ਮੁਕੇਰੀਆਂ ਤੋਂ ਹੈਗਾ, ਔਰ ਹਿਮਾਂਸ਼ੂ ਝਾ ਡਾਇਰੈਕਟਰ, ਰਣਦੀਪ ਸੂਰੀ ਜਲੰਧਰ ਤੋਂ ਡਾਇਰੈਕਟਰ। ਇਹ ਚਾਰਾਂ ਡਾਇਰੈਕਟਰਾਂ ਨੇ ਕਿਹਾ ਜੀ ਇਹ ਅਸੀਂ ਜਿਹੜਾ ਸੌਦਾ ਅਸੀਂ ਪਾਸ ਨਹੀਂ ਕਰਨਾ, ਤੁਸੀਂ ਧੋਖੇ ਨਾਲ ਜਿਹੜਾ ਲਿਆ ਕੇ ਪ੍ਰੋਸੀਡਿੰਗ ਦੇ ਵਿੱਚ ਸਾਤੋਂ ਪਾਸ ਕਰਾਉਣਾ ਚਾਹੁੰਦੇ ਹੋ, ਅਮੈਂਡ ਕਰਕੇ ਲਿਆਓ ਪ੍ਰੋਸੀਡਿੰਗਸ। ਆ ਸਾਰੀ ਚਿੱਠੀ ਲਿਖੀ ਇਹਨਾਂ ਨੇ, ਉਹਨਾਂ ਦੇ ਸਾਈਨ ਆ, ਮੇਰੇ ਕੋਲੇ ਕਾਗਜ਼ ਪਹੁੰਚੇ ਹੋਆ, ਮੈਂ ਤਾਂ ਤੁਹਾਨੂੰ ਦਿਖਾ ਰਿਹਾ, ਤੇ ਤੁਸੀਂ ਇਹਨੂੰ ਅਮੈਂਡ ਕਰਕੇ ਲਿਆਓ, ਅਸੀਂ ਇਹਨੂੰ ਪਾਸ ਨਹੀਂ ਕਰਦੇ। ਉਹਦੇ ਬਾਅਦ ਕੀ ਹੋਇਆ, ਉਹਨਾਂ ਨੇ ਇੱਕ ਮੇਲ ਕੀਤੀ ਤੇ ਅਸੀਂ ਆ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਅਮੈਂਡ ਕਰਕੇ ਨਹੀਂ ਲਿਆਂਦੇ ਤਾਂ ਅਸੀਂ ਤੁਹਾਡੀ ਇਹ ਪਾਸ ਨਹੀਂ ਕਰਨਾ ਹੈਗਾ, ਜਿਹੜਾ ਐਨ ਓ ਸੀ ਨਹੀਂ ਦੇਣਾ ਜੀ ਆਰ ਜੀ ਨੂੰ। ਉਹਦੇ ਬਾਅਦ ਉਹਨਾਂ ਨਾਲ ਕੀ ਹੋਇਆ, ਉਹ ਡਾਇਰੈਕਟਰਾਂ ਦੀ ਹਾਲੇ ਲੰਬੀ ਟਰਮ ਪਈ ਸੀ, ਇਹਨਾਂ ਨੇ ਇੱਕ ਮੀਟਿੰਗ ਰੱਖ ਲਈ ਤੀਹ ਤਰੀਕ ਨੂੰ, ਏਜੰਡਾ ਜਾਰੀ, ਨੋਟਿਸ ਜਾਰੀ ਕੀਤਾ ਉਸ ਮੀਟਿੰਗ ਦਾ ਤੀਹ ਤਰੀਕ ਨੂੰ ਪ੍ਰਧਾਨ ਜੀ ਵੱਲੋਂ, ਔਰ ਉਹਦੇ ਵਿੱਚ ਸੱਤ ਸੱਤ ਨੂੰ ਬਾਅਦ ਦੁਪਹਿਰ ਤਿੰਨ ਵਜੇ ਮੀਟਿੰਗ ਰੱਖੀ ਹੈ।
ਪੀਐਸਆਈਸੀ ਦੀ। ਪਰ ਤੁਸੀਂ ਦੇਖੋ ਕਿ ਛੇ ਸੱਤ ਨੂੰ ਹੀ ਇਹ ਦੋ ਡਾਇਰੈਕਟਰ ਜਿਹੜੇ ਲੀਡ ਕਰ ਰਹੇ ਸੀ ਚਾਰਾਂ ਨੂੰ, ਇਹ ਦੋ ਡਾਇਰੈਕਟਰ, ਇੱਕ ਸੰਦੀਪ ਜਿਹੜਾ ਹੈਗਾ ਮੁਕੇਰੀਆਂ ਤੋਂ ਔਰ ਇੱਕ ਰਣਦੀਪ ਸੂਰੀ ਜਲੰਧਰ ਤੋਂ, ਇਹਨਾਂ ਨੂੰ ਬਰਖਾਸਤ ਕਰਤਾ ਉਹਨਾਂ ਦੀ ਬਰਖਾਸਤਗੀ ਦੇ ਨੋਟੀਫਿਕੇਸ਼ਨ, ਮਤਲਬ ਤਰੀਕ ਤੋਂ ਇੱਕ ਤਰੀਕ ਪਹਿਲਾਂ ਹੀ, ਤੇ ਤਾਂ ਕਿ ਇਹ ਅੜਚਨ ਬਣਦੇ ਆ। ਤੇ ਇਹ ਜੇ ਅੜਚਨ ਬਣਦੇ ਆ ਤਾਂ ਦੋ ਜਿਹੜੇ ਹੋਰ ਵੀ ਆ, ਹੋਰ ਵੀ ਨਾਲ ਬਣਦੇ ਇਹਨਾਂ ਦੇ, ਇਹਨਾਂ ਨੂੰ ਬਰਖਾਸਤ ਕਰੋ। ਇਹਨਾਂ ਦੀ ਬੜੀ ਟਰਮ ਪਈ ਸੀ ਅੰਦਰ। ਤੇ ਇਹ ਦੋ ਜਿਹੜੇ ਡਾਇਰੈਕਟਰ, ਇਹ ਕੰਡਾ ਰਸਤੇ ਚੋਂ ਇਹ ਵੀ ਇਹਨਾਂ ਨੇ ਕੱਢ ਦਿੱਤਾ ਮੰਤਰੀ ਜੀ ਨੇ, ਤੇ ਇਹ ਬੋਲਣ ਨਾ ਇਹ। ਔਰ ਸਟੋਰੀ ਵਿੱਚੋਂ ਕੀ ਆ, ਮੇਰੇ ਕੋਲ ਇੱਕ ਆ ਮੇਲ ਹੈ ਇੱਕ ਡਾਇਰੈਕਟਰ ਦੀ, ਸੰਦੀਪ ਕੁਮਾਰ ਦੀ, ਮੁਕੇਰੀਆਂ ਵਾਲੇ ਦੀ।
SMZ ਪੰਜਾਬ ਦੇ ਲਈ Hoshiarpur ਤੋਂ ਦਲਜੀਤ ਅਜਨੋਹਾ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.